ਉਹ ਪਿੱਛੇ ਪੈ ਆ ਚੱਲ ਤੇਰੇ ਖੀਰ ਦੀ। ਹਈ। ਵੇਖ ਇੱਧਰ ਵੇਖ, ਆ ਚੱਲ ਗਏ ਸਮਰੀਤ, ਆ ਵੇਖ ਨੀ ਹੈ।
ਹਾਂ, ਮੈਨੂੰ ਡਰ ਲੱਗਦਾ ਵਾ, ਮੈਨੂੰ ਡਰ ਲੱਗਦਾ।
ਤਾਈਓ ਪੁੱਤ ਮੈਂ ਲੈਣ ਆਇਆ ਗਾੜੀਆਂ ਤੈਨੂੰ। ਆ ਵੇਖ ਕਿੱਦਾਂ ਖੇੜਾਂ ਦੀਆਂ ਹੇੜਾਂ ਤੁਰੀਆਂ ਫਿਰਦੀਆਂ ਈ। ਸਮਰੀਤ, ਵੇਖ ਲੈ, ਕੁੱਤਿਆਂ ਤੋਂ ਡਰ ਨਹੀਂ ਲੱਗਦਾ ਤੈਨੂੰ?
ਹਾਂਜੀ, ਉਹ ਤੇ ਮੈਂ ਕਹਿਣ ਡਈ ਅੱਜ ਤੇ ਮੈਨੂੰ ਡਰ ਲੱਗਦਾ। ਜਿੱਦਾਂ ਤੁਸੀਂ ਗਏ ਸੀ ਨਾ ਕਿਤੇ ਹਨਾ, ਹਾਂ, ਇੱਕ ਪਿੱਛੋਂ ਹੀ ਆਉਂਦਾ।
ਆਹੋ ਪੁੱਤ, ਹਾਂ ਆ ਹਾਂ
ਜਿੱਦਣ ਨੂੰ ਤੁਸੀਂ ਨਹੀਂ ਨਾ ਸੀਗੇ ਉਧਰ, ਇੱਥੇ ਬੜੇ ਸਾਰੇ ਕੁੱਤੇ ਸੀਗੇ ਹਨਾ। ਮੈਂ ਇੱਥੇ ਹੀ ਤਾਂ ਵੱਡਾ ਇੱਟ ਪਈ, ਮੈਂ ਜ਼ੋਰ ਦੀ ਇੱਥੇ ਸੁੱਟੀ, ਫਿਰ ਭੱਜ ਗਏ ਸੀ।
ਆਹੋ ਉਹ ਤਾਂ ਏਦਾਂ ਕੁੱਤੇ ਹੋਣਗੇ ਨਾ ਤੇ ਪਿਛਾਂਹ ਖਲੋ ਜਾਈਦਾ ਹੁੰਦਾ ਜਾਂ ਕਿਸੇ ਦੇ ਡੇਰੇ ਲਾਗੇ ਖਲੋ ਜਾਈਦਾ ਹੁੰਦਾ ਵਾ, ਕਿਸੇ ਦੇ ਲਾਗੇ।
ਹਾਂ, ਠੀਕ।
ਏਦਾਂ ਇਕੱਲੇ ਨਹੀਂ ਤੁਰੇ ਆਈਦਾ, ਕੁੱਤੇ ਫੜ ਲੈਂਦੇ ਆ ਹਨਾ। ਏਦਾਂ ਨਾ ਆਵੀਂ ਮੇਰਾ ਪੁੱਤ ਕੱਲਾ, ਚੰਗਾ? ਵੇਖ ਲੈ, ਮੈਂ ਤੈਨੂੰ ਲੈਣ ਆਇਆ ਗਾੜੀਓਂ। ਜਦੋਂ ਸਾਡਾ ਟਾਈਮ ਹੁੰਦਾ ਸੀ ਨਾ ਪੁੱਤ, ਸਕੂਲੇ ਅਸੀਂ ਜਾਂਦੇ ਹੁੰਦੇ ਸੀ, ਤੇ ਹੁਣ ਵੇਖ ਲੈ ਤੁਹਾਡੀਆਂ ਵਰਦੀਆਂ ਏਦਾਂ ਰਹਿੰਦੀਆਂ, ਸੋਹਣੀਆਂ ਰਹਿੰਦੀਆਂ।
ਹਾਂ, ਨਹੀਂ, ਗੰਦੀਆਂ ਹੋ ਜਾਂਦੀਆਂ।
ਨਹੀਂ ਹੋ ਤੇ ਜਾਂਦੇ, ਤੁਸੀਂ ਡੈਸਕਾਂ ਤੇ ਬਹਿੰਦੇ ਆ। ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਨਾ ਪੁੱਤ, ਅਸੀਂ ਬੋਰੀਆਂ ਖੜਨੀਆਂ ਨਾਲ ਤੇ ਬੋਰੀਆਂ ਵਿਛਾ ਕੇ ਏਦਾਂ ਬਹਿਣਾ, ਤੇ ਅਸੀਂ ਬੋਰੀਆਂ ਤੇ ਬਹਿ ਕੇ ਤੇ ਸਾਡੇ ਲੀੜੇ ਸਾਰੇ ਖਰਾਬ ਹੋ ਜਾਂਦੇ ਹੁੰਦੇ ਸੀ, ਤੇ ਇੱਕੋ ਹੀ ਲੀੜੇ ਅਸੀਂ ਉਹੀ ਹਫਤਾ ਹਫਤਾ ਸਾਡੇ ਚੱਲਦੇ ਰਹਿੰਦੇ ਹੁੰਦੇ ਸੀ।
ਧੋਂਦੇ ਨਹੀਂ।
ਨਹੀਂ ਧੋਂਦੇ ਹੀ, ਪਰ ਇਹ ਵੀ ਅਸੀਂ ਇੱਕੋ ਹੀ ਉਹੀ ਕੱਪੜੇ ਹੁੰਦੇ ਸੀ ਸਾਡੇ ਨਾ, ਤੁਹਾਡੇ ਤੇ ਵੱਖ ਵੱਖ ਨਾ ਵੀ ਅੱਜ ਬੁੱਧਵਾਰ ਹੋਰ ਪਾਉਣੇ, ਵੀਰਵਾਰ ਹੋਰ ਪਾਉਣੇ।
ਆ ਨਹੀਂ, ਬਸ ਬਾਕੀ ਸਾਰੇ ਉਹੀ ਬਣਾਈ ਦੀ ਬਲੂ ਹੈ ਤੇ
ਹਾਂ ਹਾਂ ਸਾਡੀਆਂ ਮੈਡਮਾਂ ਤੇ ਉਹ ਤੇ ਸਾਰਾ ਦਿਨ ਦੂਜੇ ਕਮਰੇ ਜਾ ਕੇ ਸਲਾਈਆਂ ਹੀ ਉਣਦੀਆਂ ਰਹਿੰਦੀਆਂ ਹੁੰਦੀਆਂ ਸੀ, ਤੇ ਅਸੀਂ ਖੇਡਣ ਤੇ ਲੱਗੇ ਰਹਿਣਾ।
ਸਾਡੇ ਸਕੂਲੇ ਨਹੀਂ ਏਦਾਂ ਹੁੰਦਾ।
ਤੇ ਤੁਹਾਡੇ ਹੁਣ ਨਹੀਂ ਨਾ ਪੁੱਤ ਹੈਗਾ ਏਦਾਂ, ਹੁਣ ਤੇ ਪੜ੍ਹਾਈ ਬੜੀ ਵਧੀਆ ਚੱਲਣ ਡਈ ਆ, ਤੇ ਤਾਂ ਹੀ ਬੱਚੇ ਇੰਟੈਲੀਜੈਂਟ ਜ਼ਿਆਦੇ ਆ ਹੁਣ, ਤਾਂ ਹੀ ਪੜ੍ਹਾਈ ਜ਼ਿਆਦੀ ਆ।
ਟੈਲੀਜੈਂਟ ਨਹੀਂ, ਇੰਟੈਲੀਜੈਂਟ।
ਇੰਟੈਲੀਜੈਂਟ ਹਾਂ ਪੁੱਤ, ਮੈਨੂੰ ਹੁਣ ਕਹਿਣਾ ਵੀ ਨਹੀਂ ਆਉਂਦਾ, ਜੋ ਸਾਡੇ ਸਮੇਂ 'ਚ ਆਂਦੇ ਅਸੀਂ ਉਦਾਂ ਕਹੀ ਜਾਂਦੇ ਹਨਾ।
ਹੂੰ।
ਹਾਏ, ਕਿੰਨੇ ਕੁੱਤੇ ਭੌਂਕਣ ਡਏ ਆ। ਹਾਂ, ਕਿੱਡੀ ਹੇੜ ਦੀ ਹੇੜ ਹੀ ਚਲ ਗਈ ਕੁੱਤਿਆਂ ਦੀ। ਹਾਏ ਹਾਏ, ਮੈਂ ਤੇ ਕੁੜੀ ਨੂੰ ਲੈਣ ਆਈ ਆ। ਤੁਹਾਡੇ ਰੱਖੇ ਜਾਣ ਨੇ, ਭਾਵੇਂ ਕੁੜੀ ਨੂੰ ਕੁੱਤੇ ਖਾ ਜਾਣ। ਇੱਕ ਤੇ ਸਰਕਾਰ ਨੇ ਵੀ ਕੁਛ ਨੀ ਹਾਲ, ਅੱਗੇ ਕੁੱਤਿਆਂ ਨੂੰ ਮਾਰਦੇ ਹੁੰਦੇ ਸੀਗੇ ਤੇ ਹੁਣ ਕੁੱਤਿਆਂ ਨੂੰ ਮਾਰਨੋਂ ਹਟ ਗਏ ਆ।
ਤੂੰ ਦਾਦੀ ਨਾਲ ਆਇਆ ਸੀ ਕਿ ਤੇਰੀ ਦਾਦੀ ਕਿੱਥੇ ਚਲ ਗਈ?
ਆਂਦੇ ਨਹੀਂ, ਜੀਵ ਹੱਤਿਆ ਨਹੀਂ ਕਰਨੀ।
ਤੂੰ ਦਾਦੀ ਨਾਲ ਆਇਆ ਸੀ?
ਐਦਾਂ ਕੀ ਫਾਇਦਾ ਹੋਇਆ ਇੰਨੇ ਕੁੱਤੇ। ਹਾਂ, ਤੁਸੀਂ ਲੈਣ ਦਾ ਵਾ
ਇਹਦਾ ਮਾਵਾਂ ਦਾ ਕੋਈ ਪਤਾ ਨਹੀਂ ਵੀ ਕਿੱਥੇ ਨਿਆਣਾ ਤੁਰਿਆ ਫਿਰਦਾ, ਇਹਦੇ ਕਿੰਨੇ ਕੁੱਤੇ ਤੁਰੇ ਫਿਰਨ ਡਏ ਆ। ਇਹ ਵੀ ਮਗਰੇ ਆ ਗਿਆ, ਤੇਰੇ ਨਾਲ ਆਇਆ ਸੀ ਇਹਦੇ।
ਆ ਤੇ ਆ ਮੇਰੇ ਨਾਲ ਆਇਆ ਤੇ ਮੈਂ ਉਧਰ ਭੈਣ ਜੀ ਘਰ ਵੜ ਗਈ।
ਤੂੰ ਉਧਰ ਕਰਨ ਗਈ?
ਮੈਂ ਤੇ ਵਨੀਤ ਨੂੰ ਹੀ ਲੈਣ ਆਈ ਹਾਂ ਨਾ, ਸਮਰੀਤ ਸਮਰੀਤ ਨੂੰ ਲੈਣ ਆਈ।
ਤੇ ਫਿਰ ਗਈ ਨਾ ਲੈਣ?
ਮੇਰੇ ਤੇ ਕੁੱਤਿਆਂ ਵੱਲ ਵੇਖ ਮੇਰੇ ਤੇ ਦੌਰ ਭੋਰੀ ਹੋ ਗਈ। ਮੈਂ ਤੇ ਸਮਰੀਤ ਨੂੰ ਹੀ ਲੈਣ ਆਈ ਹਾਂ।
ਉਹ ਗੱਲ ਵੀ ਗੱਲਾਂ 'ਚ ਹੀ ਰੁੱਝੀਆਂ ਰਹਿਣਾ ਤੁਸੀਂ, ਗੱਲਾਂ 'ਚ ਹੀ ਰੁੱਝੀਆਂ ਰਹਿਣਾ, ਗੱਲਾਂ ਦਾ ਇੰਨਾ ਚਿੜਕ ਤੁਹਾਨੂੰ ਗੱਲਾਂ ਦਾ।
ਹਾਏ ਮੈਂ ਆਖ- ਹਾਏ ਨਾ ਗੁੱਸੇ ਹੋ, ਮੈਂ ਹਾਂ ਪੰਜ ਮਿੰਟ ਹੈਗੇ, ਚੱਲ ਮੈਂ ਭੈਣ ਜੀ ਦਾ ਪਤਾ ਲੈ ਜਾ। ਤੇ ਮੈਂ ਕਿਹਾ ਉਦੋਂ ਮੈਂ ਸਮਰੀਤ ਨੂੰ ਲੈ ਆਉਣਾ ਤੇ ਆ ਮੇਰੇ ਨਾਲ ਆਇਆ, ਇਹ ਪਤਾ ਨੀ ਲੱਗਾ ਕਿਹੜੇ ਵੇਲੇ ਬਾਹਰ ਭੱਜ ਆਇਆ ਵੀ। ਹਾਏ ਕਿੰਨੇ ਕੁੱਤੇ ਲੰਘੇ ਆ।
ਆਹ ਵੇ ਕਿੰਨੇ ਹੇੜਾਂ ਦੀ ਹੇੜਾਂ ਗਈਆਂ।
ਹਾਏ ਮੈਂ ਮਰ ਜਾ, ਮੇਰੀ ਧੀ ਨੂੰ ਭਾਵੇਂ ਕੁੱਤੇ ਖਾ ਜਾਂਦੇ।
ਚੱਲ ਪਰਾਂ ਹੋ ਹੁਣ, ਇਹਦੇ ਫਫੜੇ ਨੇ ਘਰ ਹੁਣ, ਪਰਾਂ ਹੋ ਹੁਣ, ਮੈਂ ਲੈ ਆਇਆ ਵਾਂ।
ਹਾਏ ਹਾਏ ਫਫੜਿਆਂ ਦੀ ਗੱਲ ਥੋੜੀ ਆ।
ਹਾਂ ਚੱਲ ਓ ਚੱਲ ਤੂੰ ਹੀ,
ਹਾਂ ਹਾਏ ਆ ਵੀ ਨੀ ਬਹਿੰਦਾ ਟਿੱਡਾ ਜਿਹਾ ਕਿਤੇ, ਇਹਨਾਂ ਨੇ ਬੜਾ ਪਰੇਸ਼ਾਨ ਕੀਤਾ ਵਾ।
ਤੂੰ ਉੱਥੇ ਗੱਲੀ ਲੱਗੀ ਸੀ, ਤੈਨੂੰ ਪਤਾ ਨੀ ਨਿਆਣੇ ਬਾਹਰ ਵਾ, ਉਹਨੂੰ ਤੇ ਮੈਂ ਲੈਣ ਚੱਲ ਗਿਆ ਸੀ।
ਹਾਏ ਬਾਬਾ, ਮੁੜ ਕੇ ਨੀ ਮੈਂ ਏਦਾਂ ਕਰਦੀ, ਦਸ ਮਿੰਟ ਪਹਿਲਾਂ ਜਾਣਾ ਪਿਆ ਕਰਨਾ ਵਾ।
ਸਰਕਾਰ ਵੀ ਕੁਛ ਨਹੀਂ ਕਰਨ ਡਈ, ਇਹਨਾਂ ਨੂੰ ਮਰਵਾ ਦੇਣੇ ਚਾਹੀਦੇ ਆ ਤੇ ਕਿਤੇ ਨਿਆਣਿਆਂ ਨੂੰ ਵੇਖ ਕੇ ਤੇ ਲੰਘਣ ਨਹੀਂ ਦਿੰਦੇ, ਚੰਗੇ ਭਲੇ ਸਿਆਣੇ ਬੰਦੇ ਨੂੰ ਨੀ ਲੰਘਣ ਦਿੰਦੇ।
ਉਦਣ ਚੰਗੀ ਭਲੀ ਕਿੱਡੀ ਤਗੜੀ ਸਾਡੀ ਵੱਛੀ ਖਾ ਲਈ ਕੁੱਤਿਆਂ ਨੇ। ਹਾਏ ਬਾਬਾ, ਮੈਂ ਦਸ ਮਿੰਟ ਪਹਿਲਾਂ ਜਾਊਂ ਕੁੜੀ ਨੂੰ ਲੈਣ ਵਾਸਤੇ। ਆਹ ਤੇ ਕੰਮ ਬੜਾ ਖਰਾਬ ਹੀ ਹੋਈ ਏਦਾਂ।
ਚਲੋ ਓਏ ਚਲੋ ਹੁਣ, ਚਲੋ ਚਲੋ ਚੱਲ, ਭੱਜ ਜਾ ਦਵਾ ਦਵਾ ਭੱਜ ਜਾ।
ਚੱਲ ਫਤਿਹ ਚੱਲ ਪੁੱਤ, ਤੈਨੂੰ ਮੈਂ ਕਹਿੰਦੀ ਨਾ ਮੇਰੇ ਮਗਰ ਨਾ ਆਇਆ, ਉਦੋਂ ਰੋਂਦਾ ਭੱਜਾ ਆਇਆ ਮੇਰੇ ਮਗਰ।
ਚਲੋ ਵੀ ਚੰਗਾ ਹੋ ਗਿਆ, ਸਮਾਨ ਸੁੱਟ ਗਈ ਟਾਈਮ ਨਾਲ ਹੀ।
ਬੱਲੇ ਵੀਰ ਲੈਣ ਤਾ ਵਾ ਸਮਾਨ।
ਆਹੋ, ਛੱਡ ਕੇ ਗਿਆ ਹੁਣੀ ਹਜੇ।
ਅੱਛਾ, ਕਿੰਨੇ ਕੁ ਦਾ ਆ ਗਿਆ ਵਾ?
ਆ ਗਿਆ ਬਥੇਰਿਆਂ ਦਾ, ਇਹ ਕਿਹੜਾ ਸਸਤਾ ਵਾ।
ਤੇ ਜਿਹੜੇ ਬਚੇ ਪੈਸੇ
ਕਿਹੜੇ ਪੈਸੇ ਬਚੇ ਆ?
ਉਹ ਦੇ ਦੇਣੇ ਮੈਨੂੰ ਵੀ ਕੁਛ।
ਆ ਲਿਆਂਦਾ ਨਾ ਸਮਾਨ, ਉਹ ਸਰੀਆ ਪਿਆ ਕਿੰਨਾ ਹੀ, ਤੇਰੀ ਮਿਹਨਤ ਵੀ ਦੇਣੀ ਆ।
ਹਾਂ ਆ ਤੇ ਮੇਰੇ ਕੋਲ ਲੈ ਲਿਓ, ਦੇ ਦਿਓ ਮੈਨੂੰ।
ਪੈਸੇ ਡੈਡੀ ਕੋਲ, ਮੇਰੇ ਕੋਲ ਨਹੀਂ ਕੋਈ ਵੀ।
ਡੈਡੀ ਕੋਲ ਹੀ, ਡੈਡੀ ਨੂੰ ਪੁੱਛ ਲਾ, ਉਹਨੇ ਕਹਣਾ ਵੀਰ ਕੋਲ ਹੀ।
ਤੇ ਤੂੰ ਪੈਸੇ ਕਰਨੇ ਕੀ ਆ?
ਯਾਰ ਮੈਨੂੰ ਵੀ ਕਿਤੇ ਪੈਸਿਆਂ ਦੇ ਦਰਸ਼ਨ ਹੋ ਜਾਣਗੇ। ਪੈਲੀ ਦੇ ਆਉਂਦੇ ਆ ਫਸਲ ਦੇ ਜਿਹੜੇ ਬਾਅਦ ਤੁਹਾਡੀਆਂ ਜੇਬਾਂ 'ਚ ਜਾਂਦੇ, ਮੈਨੂੰ ਤਾਂ ਮਿਲਦਾ ਹੀ ਕੱਖ ਨਹੀਂ।
ਜੇਬਾਂ 'ਚ ਕਾਹਦੇ ਜਾਂਦੇ ਆ? ਚੀਜ਼ਾਂ ਨਹੀਂ ਬਣਦੀਆਂ, ਉਹਨੂੰ ਦੇਖਦੀਆਂ ਤੈਨੂੰ ਘਰ ਦੀਆਂ। ਆ ਹੁਣ ਪੈਸਿਆਂ ਦੀ ਬਣੀ ਚੀਜ਼,
ਜਿਹੜਾ ਉਹ ਸੁੱਟਿਆ
ਉਹ ਵਿੱਚੇ ਲੱਗ ਲੁੱਗ ਜਾਣਾ ਵਾ।
ਆਹੋ ਲੱਗ ਜਾਣਾ, ਕਿੱਡਾ ਕੁ ਲਾ ਦੇਣਾ ਵੇਖੀ ਬਾਅਦ ਚ ਤੁਸੀਂ ਐਵੇਂ ਸਸਤੇ ਭਾਅ ਕਬਾੜ ਚ ਹੀ ਦੇਣਾ ਵਾ, ਪਹਿਲਾਂ ਵਹਿੰਦੇ ਨਹੀਂ।
ਨਹੀਂ ਨਹੀਂ, ਜੇ ਦੇਣਾ ਹੋਊਗਾ ਕਬਾੜ ਤਾਂ ਤੈਨੂੰ ਦੱਸ ਦਾਂਗੇ, ਫਿਰ ਆਪੇ ਵੇਚ ਲਈ।
ਲੈ ਆਹੋ ਨਵਾਂ ਲਿਆਉਣ ਲੱਗਿਆ ਮੇਰੇ ਕੋਲ ਨਹੀਂ, ਪੁਰਾਣਾ ਵੇਚਣ ਲੱਗਿਆ ਮੇਰੇ ਕੋਲ।
ਉਹ ਚੱਲ ਬਾਬਾ, ਬਹੁਤਾ ਸਿਰ ਨਾ ਖਾ, ਕਿੱਧਰੋਂ ਆਇਆ ਵਾ ਇਹ ਦੱਸ।
ਮੈਂ ਕੱਖ ਨਹੀਂ, ਉਧਰ ਨੂੰ ਗਿਆ ਸੀ ਤੇ ਅਮਰੂਦ ਤੋੜ ਲਏ ਦੋ, ਮੈਂ ਕਿਹਾ ਦਿੰਨਾ ਵਾਂ ਜਨਾਨੀਆਂ ਨੂੰ ਜਾ ਕੇ ਇੱਥੇ ਖਾ ਲੈਣਗੀਆਂ।
ਆਓ ਜਾ ਜਾ, ਇਹੋ ਕਮੀ ਰਹਿ ਗਈ ਜਨਾਨੀਆਂ ਨੂੰ ਅਮਰੂਦ ਖਵਾਲਣ ਵਾਲੀ।
ਲੈ ਉੱਥੇ ਵੀ ਗੱਲ ਨਹੀਂ ਆ, ਕੀੜੇ ਹੀ ਪੈਣੇ ਇਹਨਾਂ ਨੂੰ ਫਿਰ।
ਹੂੰ ਹੂੰ ਇਹ ਤਾਂ ਗੱਲ ਹੈਗੀ ਆ। ਹੁਣ ਵੇਖ ਲੈ ਸਮਾਨ ਚੰਗਾ ਵਾ ਨਾ, ਮੁੜ ਕੇ ਰੌਲਾ ਬੜਾ ਪਾਉਣਾ ਬਾਅਦ ਚ ਤੂੰ।
ਸਮਾਨ ਤੇ ਲੱਗੇ ਦਾ ਪਤਾ ਲੱਗੂਗਾ, ਬਣਾਊਂਗਾ ਤੇ ਉਹ ਵੀ ਚੰਗਾ ਹੀ, ਉਹ ਵੀ ਕਹਿੰਦੇ ਸੀ ਚੰਗਾ ਵਾ।
ਉਹ ਤੇ ਮਿਸਤਰੀ ਮਾੜਾ ਪੈ ਗਿਆ ਸਾਨੂੰ ਤੂੰ ਤੂੰ ਤੇ ਮਿਸਤਰੀ ਬੜਾ ਵਧੀਆ ਏ।
ਚੱਲ ਕੋਈ ਨਹੀਂ, ਲੱਗ ਜੂ ਪਤਾ ਜਦੋਂ ਨੇਰੀ ਆਈ ਪਤਾ ਤੇ ਉਦੋਂ ਲੱਗੂ ਮਿਸਤਰੀ ਦਾ।
ਨਹੀਂ ਹੁਣ ਹੈ ਤਾਂ ਸਾਰਾ। ਓਏ ਉਹ ਸਰੀਏ ਦੇ ਖਿਲਾਰਨਾ ਵਾ ਸਾਰਾ, ਇਹ ਹੁਣ ਕੱਢਣਾ ਨੀ ਨਾ ਕਿਤੇ ਵੀ।
ਅੱਛਾ
ਇਹ ਵੈਲਡਿੰਗ ਮਾਰਨਾ ਪੱਕਾ ਹੀ ਸਾਰਿਆਂ ਨੂੰ।
ਠੀਕ ਆ, ਉਹ ਵਾਕਿਆ ਪੈਪ ਜੇ ਹੀ ਆ ਤੇ ਐਂਗਲ।
ਉਹ ਪੈਪ ਮਾੜੇ ਸੀ ਨਾ, ਇਹ ਉੱਪਰ ਨਟ ਬੋਲਟ ਮਾਰਨੇ ਤੇ ਬਾਕੀ ਸਾਰੀ ਵੈਲਡਿੰਗ ਕਰਾਉਣੀ ਇਹਨੂੰ।
ਹਾਂ ਠੀਕ ਆ, ਚਲੋ ਉਦਾਂ ਕਿੰਨੇ ਕੁ ਦਾ ਆ ਗਿਆ ਫੇਰ ਵੀ?
ਆਹੋ। ਓਏ ਤੂੰ ਇਹ ਨਾ ਪੁੱਛ, ਤੈਨੂੰ ਸਮਾਨ ਬਣਿਆ ਵੇਖ ਲਈ ਤੂੰ ਕਿੱਡਾ ਵਧੀਆ ਲੱਗਦਾ। ਤੂੰ ਅੰਬ ਖਾਣੇ ਕਿ ਰੁੱਖ ਕਿੰਨੇ, ਮੈਨੂੰ ਇਹ ਦੱਸ ਪਹਿਲਾਂ।
ਚੱਲ ਬੇਲੀ ਵਿਖਾਲ ਦੋ।
ਡੈਡੀ ਕੋਲ ਲੈ ਲਈ ਜਾ ਕੇ, ਮੇਰੇ ਕੋਲ ਮੈਂ ਤੈਨੂੰ ਦੱਸਾਂ, ਮੇਰੇ ਕੋਲ ਹੈ ਨਹੀਂ ਕੋਈ ਵੀ ਚੀਜ਼, ਨਾ ਮੇਰੇ ਕੋਲ ਬਿੱਲ ਵਾ ਤੇ ਨਾ ਮੇਰੇ ਕੋਲ ਪੈਸੇ ਆ। ਡੈਡੀ ਨੇ ਗੱਲ ਕੀਤੀ, ਡੈਡੀ ਨੇ ਪੈਸੇ ਦੇਣੇ ਇਹਨੂੰ।
ਡੈਡੀ ਦਾ ਵੀ ਹਿਸਾਬ ਕਿਤਾਬ ਕਿੱਥੋਂ ਰਲਣਾ ਵਾ।
ਹਾਂ।
ਜਾ ਜਾ ਅਮਰੂਦ ਦੇ ਗਿਆ ਉਹਨਾਂ ਨੂੰ, ਐਵੇਂ ਸਿਰ ਨਾ ਮੇਰਾ ਖਾ, ਮੈਨੂੰ ਕੰਮ ਵੇਖ ਲੈਂਦੇ। ਕੱਲ ਨੂੰ ਮਿਸਤਰੀ ਨਾਲ ਤੂੰ ਸਮਾਨ ਗਿਣਨਾ ਨਹੀਂ ਰਾਤ ਬਾਹਰ ਪੈਣਾ ਕੋਈ ਚੁੱਕ ਕੇ ਨਾ ਗਾਂਹ ਇਹਨੂੰ ਕਰੀਏ ਕਿ ਸੈੱਟ ਸੁੱਟ ਜਿਹੜਾ ਅਮਰੂਦ ਫੜਾ ਗਿਆ ਉਹਨਾਂ ਨੂੰ, ਇਹਨੂੰ ਅੰਦਰ ਰੱਖ ਲਈ ਉਧਰ।
ਕਰਨਾ ਤੇ ਮਿਸਤਰੀ ਨੇ ਆ। ਚੰਗਾ
ਆਹੋ ਜਾ ਜਾ ਦੇ ਆ ਉਹਨਾਂ ਨੂੰ ਤੂੰ।
ਤੁਮ ਤੇ ਹੁੰਨੇ ਆ।
ਚੱਲਿਆ ਵਾਂਗੇ।
ਆ ਜਾ ਆ ਜਾ ਮਿੰਟੋ ਮਿੰਟੀ ਫਿਰ।
ਲੈ ਨੀ ਕਿੰਨੇ ਸੋਹਣੇ ਅਮਰੂਦ।
ਹਾਏ ਅਮਰੂਦ।
ਲਾ ਦੇ ਦੇ ਇੱਕ ਅਮਰੂਦ ਵੀਰ, ਇਹ ਤੇ ਮੈਨੂੰ ਦੇ ਦੇ, ਤੈਨੂੰ ਦੇ ਦੇ।
ਇੱਕ ਮੈਨੂੰ ਦੇ ਦੇ।
ਮੂਦ ਨਹੀਂ ਆ, ਅਮਰੂਦ ਆ।
ਚੱਲ
ਅਮਰੂਦ
ਨਹੀਂ ਤੈਨੂੰ
ਅਮਰੂਦ ਮੈਂ ਕਹਿ ਦਿੰਦੀ ਅਮਰੂਦ ਮੈਨੂੰ ਦੇ ਦੇ।
ਕਹਿ ਭਲਾ, ਕਹਿਣਾ ਆਉਂਦਾ ਨਹੀਂ, ਮੂਦ ਦੇ ਦੇ, ਇਹ ਵੀ ਕੋਈ ਗੱਲ ਆ?
ਤਾਂ ਤੈਨੂੰ ਚੰਗਾ ਭਲਾ ਪਤਾ ਨਾ ਉਹਦਾ, ਸਮਝ ਲੱਗ ਗਈ ਨਾ ਤੈਨੂੰ, ਤੂੰ ਫੜਾ ਦੇ ਅਮਰੂਦ ਉਹਨੂੰ।
ਲੈ। ਉਹ ਨਹੀਂ ਨਹੀਂ, ਨਿਆਣਿਆਂ ਲਈ ਆ, ਮੈਂ ਨਿਆਣਿਆਂ ਨੂੰ ਦੇਣੇ ਆ।
ਤੂੰ ਦੇ ਦੇ। ਹਾਂ ਆ, ਤੂੰ ਵੱਡਾ ਬਣਦਾ ਵਾ ਬੜਾ ਭਰਾ ਤੂੰ।
ਆ ਵੇਖ ਮਹਾਂ ਦੋ ਪੱਕੇ ਲੱਭੇ ਆ।
ਨਿਆਣਿਆਂ ਨੂੰ ਨਹੀਂ ਦੇਣੇ, ਆਪਣੀ ਵਹੁਟੀ ਨੂੰ ਦੇਣੇ ਹੋਣੇ ਇਹਨੇ।
ਲੈ
ਬੁੱਧੀਆਂ ਨੂੰ ਦੇਣੇ ਹੀ ਆ, ਬੁੱਧੀਆਂ ਦੇ ਮਦਰ ਲੱਦਾ ਰਹਿੰਦਾ ਇਹਨਾਂ ਦਾਦਾ ਨਾ ਬੁੱਧੀਆਂ ਦਾ ਤੇ ਕੋਈ ਤਾਂ ਵੀ ਨਹੀਂ।
ਤੂੰ ਵੀ ਚੁੱਪ ਕੀਤੀ ਰਿਹਾ ਕਰ, ਤੂੰ ਲੜਾਈ ਕਰਾ ਦਿੰਦੇ ਇਹਨਾਂ ਦੀ।
ਇਹ ਦਾਦਾ ਬੜਾ ਵਾ ਬੁੱਧੀਆਂ ਤੋਂ।
ਆ ਤੇ ਪਹਿਲਾਂ ਥੱਥੀ, ਇਹ ਵੀ ਨਾਲ ਥੱਥੀ ਹੋ ਜਾਣੀ ਆ ਰਹਿ ਰਹਿ ਕੇ।
ਚੁੱਪ ਕੀਤਾ ਰਿਹਾ ਕਰ ਤੂੰ ਵੀ।
ਤੂੰ ਨਾ ਤਤਾ ਦੀਦੀ ਤੇ।
ਆਹੋ।
ਨਹੀਂ ਆਹ ਬੜੇ ਕਾਂਡੇ ਕੁੰਡੇ ਲਮਕਾਏ ਅੱਜ ਕਿੱਥੋਂ ਲਿਆਂਦੇ ਈ?
ਹਾਂ, ਇਹ ਉਹ ਬੁੱਧੀ ਨਹੀਂ ਆਈ ਐਡਾ ਵੱਡਾ ਬੈਦ ਲੈ ਤੇ।
ਮੈਂ ਕਿਹੜਾ ਸੋਨੇ ਦੇ ਪਾਏ ਆ?
ਨਾ ਮੈਂ ਤੇ ਵਿੱਚ ਤਾਪ ਵੀ ਲਈ ਇਹਦੇ ਤੋਂ।
ਲੈ ਦਿਖਾ
ਹੂੰ, ਤੇ ਆ ਵੀ ਲਈ ਆ ਲੈ।
ਆ ਵੇਖੋ ਨਿਰੀ ਸੋਨੇ ਦੀ ਲੱਗਦੀ ਕਿ ਨਹੀਂ?
ਹੂੰ
ਤੂੰ ਮੁਫਤ ਚ ਨਾ ਕਿੰਨੇ
ਤੇ ਆਈ ਵੀ ਕਿੰਨੇ ਦੀ ਆ?
ਇੱਥੇ ਰੌਲੀ ਪੈ ਜਾਣੀ ਵੇਖੀ ਇੱਕ ਅੱਧੇ
ਦੀ?
ਕਿਤਾਬ ਲਈ ਇਹਦੀ।
ਦਿਨ ਚ ਹੀ,
ਪੰਜਾਹਾਂ ਦੀ?
ਹੋਰ
ਤੇ ਆਹ ਕਾਂਟੇ
ਉਂਗਲਾਂ ਵੜ ਦੇਣੀਆਂ ਕਿਨੇ ਵੇਖੀ।
ਮੈਂ ਵੀ ਲਈ ਆ ਆਹੋ।
ਤੁਸੀਂ ਨਾ ਉਂਗਲਾਂ ਉਂਗਲਾਂ ਵਢਾ ਲੈਣੀਆਂ ਕਿਸੇ ਕੋਲੋਂ, ਤੇ ਇਹੋ ਜਿਹੀਆਂ ਚੀਜ਼ਾਂ ਨਾ ਪਾਇਆ ਕਰੋ।
ਆਹੋ।
ਤੇ ਅਸੀਂ ਉਹਨੂੰ ਦੱਸ ਦੇਣਾ ਵੀ ਇਹ ਅਸੀਂ ਤੇ ਬੁੱਧੀ ਤੇ ਲਈਆਂ ਵਾ।
ਤੇ ਉਹ ਨਹੀਂ ਮੰਨਦੇ ਹੁੰਦੇ, ਅਗਲੇ ਕੁੱਟਦੇ ਹੁੰਦੇ ਮੁੜ ਕੇ। ਆ ਨਹਿਰ ਤੇ ਅੱਗੇ ਲੋਕੀ ਤੁਰੇ ਫਿਰਦੇ ਅਮਲੀ ਉਮਲੀ ਜੇ,
ਤਈ ਡਾਲੀ
ਇਹ ਨਾ ਪਾ ਕੇ ਜਾਇਆ ਕਰੋ।
ਹਾਂ,
ਹੁਣ
ਚੱਲ ਫਿਰ ਨਹਿਰ ਵੱਲ
ਕਦੀ
ਜਾ ਕੇ
ਆਹੋ ਲਾ ਦੀ
ਨਹੀਂ ਜਾਣਾ।
ਅੱਕ ਗਈਆਂ, ਕਦੀ ਇੱਧਰ ਨੂੰ
ਜਾ ਕੇ ਹੁਣ।
ਲਾਦੀ ਹੁਣ
ਕਦੀ ਉੱਧਰ ਨੂੰ,
ਚੱਲ
ਉਹ ਨਾ ਰਾਤ ਨੂੰ
ਕਿੱਡੇ
ਕਿੱਥੇ ਚੱਲੀਆਂ
ਇਹਨੂੰ
ਆ ਜਾਏ।
ਜੀ?
ਗਹਿਣੇ ਪਾਏ ਆ।
ਕਹਿ ਇੱਕ ਦੇ ਦੇ।
ਉਹ ਦੇ ਦੇ ਇੱਕ,
ਆਹੋ ਦੇ ਦੇ, ਇੱਥੇ ਨਿਆਣੇ ਰੋਣੇ ਵੇਖੀ ਆ ਜਾ ਕੇ ਉਹਨੇ।
ਉਹ ਲਿਆ ਦੇਣਾ, ਮੈਂ ਚੱਲਿਆ ਉਧਰ ਨੂੰ ਲਿਆ ਦੇਣਾ।
ਉਹ ਇਹਨਾਂ ਦੇ ਅੱਗੇ ਨਹੀਂ ਸਰਨਾ, ਇਹ ਵੀ ਚੱਲੀਆਂ ਉਧਰ ਨੂੰ ਕਹਿਣ ਲੈ ਆਉਣਾ। ਮੈਂ ਬੜੀ ਮੁਸ਼ਕਲ
ਨਿਆਣੇ ਤੇ ਨਹੀਂ ਲਾਉਣੇ,
ਤੇ ਹਾਲ ਕੁੜੀਆਂ ਮੰਗਦੀਆਂ ਅਮਰੂਦ।
ਲਾ ਕੇ ਲਿਆਂਦੇ ਪੱਕੇ।
ਬੁੱਧੀਆਂ ਰੋਣੀਆਂ ਇਹਨਾਂ ਦੀਆਂ।
ਤੂੰ ਰਹਿਣ ਦੇ ਐਵੇਂ ਭਾ, ਤੂੰ ਵੀ ਕਿਹੜੇ ਦੱਸ।
ਝੂਠ ਬੜਾ ਹੀ ਬੋਲਦਾ ਜੀ।
ਉਹ ਜਾ ਪਾਪਾ ਜਾ, ਜਾ ਖਵਾਲ ਬੁੜੀਆਂ ਨੂੰ।
ਚੱਲਿਆ ਵਾਂ ਐਵੇਂ ਹੀ।
ਤੁਸੀਂ ਕਿੱਥੇ ਚੱਲੀਆਂ ਜੇ?
ਇਹ ਤੇ ਪਤਾ ਤੇ ਦੂਲੀ ਤੋਂ ਤੋਤੇ ਲੈਂਦਾ ਵਾ ਲੱਗਦਾ।
ਨਹੀਂ ਉਹ ਝੂਠੇ ਹੀ ਉਹ ਤੋਤਿਆਂ ਦੇ। ਤੁਸੀਂ ਏਦਾਂ ਕਰੋ, ਉਹ ਉਥੋਂ ਤੋੜ ਲਿਆਓ, ਬੜੇ ਪੱਕੇ ਹੀ ਮੈਂ ਵੇਖ ਕੇ ਆਇਆ ਗੇਟ ਤੇ।
ਅਸੀਂ ਤੇ ਉਧਰ ਨੂੰ ਚੱਲੇ, ਨਹੀਂ ਅਸੀਂ ਤੇ ਇੱਧਰ ਨੂੰ ਚੱਲੀਆਂ ਸੀ ਛੱਤ।
ਇੱਧਰ ਕੀ ਕਰਨਾ ਵਾ?
ਅਸੀਂ ਤੇ ਉਹ ਤਾਈ ਤਾਂ ਧੁੰਮ ਫਿਰ ਆਉਂਦੀਆਂ ਵਾ, ਤੁਹਾਡੀਆਂ ਤੇ ਬੁੱਧੀਆਂ ਲਾਂਦਾ ਪੈਂਦੀਆਂ ਤੇ ਤੀ ਤੰਦਾ ਨਾ ਹੁੰਦਾ ਫਿਰ।
ਤੂੰ ਵੀ ਚੁੱਪ ਕੀਤੀ ਰਿਹਾ ਕਰ, ਤੂੰ ਵੀ ਸ਼ਰਾ ਕੁੱਟਦੀ ਲਾਗੇ ਜਾ ਕੇ।
ਮੈਂ ਤੇ ਤਾਂ ਨਹੀਂ ਤੁਰਦੀ, ਮੈਂ ਤੇ ਉਦਾਂ ਹੀ ਬੋਲਦੀ ਤੇ ਉਹ ਦੁੱਤਾ ਕਰ ਲੈਂਦੀਆਂ ਨਾ ਉਹਨੂੰ ਤਮਦ ਨਹੀਂ ਲੱਗਦੀ।
ਤੇਰੀ ਗੁੱਸਾ ਕਰ ਲੈਂਦੀ ਗੱਲ ਦਾ, ਹੁਣ ਸੁਮਨ ਦੀ ਗੱਲ ਦਾ ਨਹੀਂ ਗੁੱਸਾ ਕਰਦੀਆਂ ਉਹ।
ਇਹਦੇ ਨਾਲ ਬੰਦ ਆਂਦੀ ਆ ਨਾ ਉਹਨਾਂ ਦੀ, ਮੇਰੇ ਨਾਲ ਬਣਦੀ ਨਹੀਂ, ਪਤਾ ਨਹੀਂ ਤੋਂ ਸਰਦੀਆਂ ਰਹਿੰਦੀਆਂ।
ਆਹੋ ਨਹੀਂ ਹੁਣ ਉਹਦੇ ਲਾਗੇ ਮੈਂ ਤਾਂ ਨਹੀਂ ਗੱਲ ਕੀਤੀ, ਪੈਸੇ ਨਾ ਬਹੁਤੇ ਖਰਚਿਆ ਕਰੋ, ਹੁਣ ਤੁਹਾਨੂੰ ਪਤਾ ਪੈਸੇ ਪੂਸੇ ਦੇਣੇ ਬੈਂਕ 'ਚ ਵੀ।
ਉਹ ਵੀ ਬੜੀ ਲੋਨ ਦੀ ਸੀ ਨਾ, ਉਹ ਕਹਿੰਦੀ ਮੈਂ ਤਿੱਥੋਂ ਤਾਂਦੇ ਤੋਂ ਆਈ ਬੱਸ ਤੇ ਬਹਿ ਤੇ।
ਓਏ ਉਹ ਰੋਂਦੀਆਂ ਰਹਿੰਦੀਆਂ ਵਾ, ਉਹਨਾਂ ਦੀ ਨਹੀਂ ਗੱਲ ਕੋਈ ਵੀ।
ਫਿਰ ਮੈਂ ਉਹਨੂੰ ਲੋਤੀ ਵੀ ਸਵਾਲੀ ਤੇ ਫਿਰ ਉਹਨੇ ਮੈਨੂੰ ਪੰਜਾਹ ਰੁਪਈਏ ਤੱਤਾ ਕਰਕੇ ਦੇਤਾ। ਤੱਤ ਤਰ ਲਿਆ ਨੇ ਲੇਤ ਪੰਜਾਹ ਰੁਪਈਏ।
ਤੂੰ ਨਾ ਉਹ ਜਿਹੜਾ ਕੋਈ ਮਾੜਾ ਮੋਟਾ ਹੈਗਾ ਨਾ ਤਾਈ ਦੀ ਕੋਈ ਛਾਪ ਛੂਪ ਪਈ ਪੁਰਾਣੀ, ਤੂੰ ਖਵਾ ਬਹਿਣੀ ਉਹਨਾਂ ਕੋਲ।
ਹੈ ਨੀ ਸਾਡੇ ਘਰ ਸੋਨਾ।
ਨਹੀਂ
ਤੇ ਇਹੋ ਜਿਹਾ ਨਾਲ ਲਮਕਾਇਆ ਕਰੋ ਝੂਠੇ ਸੱਚੇ ਜੇ।
ਤੋਣੀ ਹੈਦਾ ਤੇ ਆ ਜਿਹੜਾ ਜਿਹੜਾ ਤੋਣਾ ਸਾਨੂੰ ਸਾਨੂੰ ਸਾਡੇ ਵਾਹ ਤੇ ਪਾਉਣਾ ਨਾ ਮੰਮੀ ਨੇ,
ਨਹੀਂ ਗੁੱਸਾ।
ਆਹੋ
ਉਹ ਨਿੱਤੇ ਨਿੱਤੇ ਜਿਹੇ ਸੱਤ ਬਣਾ ਕੇ ਰੱਖੇ ਆ ਤਿੰਨਾਂ ਭੈਣਾਂ ਦੇ।
ਤੂੰ ਨਾ ਹੋਰ ਨਾ ਕਿਸੇ ਨੂੰ ਕਹਿ ਦੀ, ਐਵੇਂ ਲਟਾ ਨਾ ਦੇਈਂ, ਜਿਹੜੇ ਹੈਗੇ ਤੇ ਟਕੇ ਰਹਿਣ ਦੇ।
ਨਹੀਂ, ਉਹ ਤੇ ਤੈਨੂੰ ਨਹੀਂ ਦੱਸਣਾ ਬਸ, ਫਿਰ ਫਿਰ ਤੁਹਾਨੂੰ ਤੇ ਦੱਸਣਾ ਨਹੀਂ।
ਆਹੋ, ਸਾਬੀ ਨੂੰ ਵੀ ਨਾ ਦੱਸੀ, ਨਾ ਮੇਰੀ ਘਰ ਦੀ ਨੂੰ ਦੱਸੀ, ਨਾ ਉਹਦੀ ਘਰ ਦੀ ਨੂੰ ਦੱਸੀ।
ਚੱਲ ਠੀਕ ਆ ਫਿਰ।
ਆਹੋ, ਤੇ ਨਾ ਆਪਣੀ ਤਾਈ ਨੂੰ ਦੱਸੀ।
ਤੇ ਫੇਰ ਤੈਨੂੰ ਦੱਸਾਂਗੇ।
ਕਿਉਂ ਵੀਰ, ਉਹਨਾਂ ਨੇ ਲੈ ਲੈਣੇ?
ਸ਼ਦੈਣੇ, ਤੁਹਾਨੂੰ ਨਹੀਂ ਪਤਾ,
ਹੂੰ।
ਉਹ ਅੱਗੇ ਸਰਦੀਆਂ ਤੁਹਾਡੇ ਤੋਂ।
ਆਹੋ, ਇਹ ਹੈਗਾ।
ਉਹਨਾਂ ਫੇਰ ਆਖਣਾ ਇਹਨਾਂ ਕੋਲ ਸੋਨਾ ਹੈਗਾ ਤੇ ਪੈਸੇ ਕਿਉਂ ਨਹੀਂ ਕਰਦੀਆਂ ਬੈਂਕ ਦੇ?
ਹੂੰ।
ਚੁੱਪ ਕੀਤੀਆਂ ਰਹੋ।
ਦੱਸ ਦੱਸ ਫੇਰ ਤੋਣਾ ਬੋਣਾ ਕਾਹਤੋਂ ਹੁੰਦਾ ਵਾ? ਕਹਿੰਦੇ ਇ- ਇੱਥੇ ਨਹੀਂ ਪਾ ਤੇ ਦਾਣਾ, ਨਹਿਰ ਤੇ ਨਹੀਂ ਪਾ ਤੇ ਦਾਣਾ।
ਉਹ ਸ਼ਦੈਣੇ, ਜਦੋਂ ਤੇਰਾ ਵਿਆਹ ਹੋ ਜਾਊਗਾ ਨਾ, ਜਦੋਂ ਸਹੁਰਿਆਂ ਤੋਂ ਆਇਆ ਕਰੇਂਗੀ ਉਦੋਂ ਪਾਇਆ ਕਰੀ, ਤੇ ਕਹਿ ਦਿਆ ਕਰੀ ਕਿ ਮੇਰੇ ਸਹੁਰਿਆਂ ਨੇ ਪਾਇਆ ਵਾ।
ਹੂੰ ਹੂੰ
ਇਹ ਨਾ ਨਾ ਕਹੇ ਕਿ ਇੱਥੇ ਪਾਇਆ ਵਾ।
ਸਹੀ ਗੱਲ ਵੀਰ ਦੀ।
ਇਹ ਫਿਰ ਬੁੜੀਆਂ ਆਖਣਾ ਕਿ ਉਹਨਾਂ ਕੋਲ ਤਾਂ ਪੈਸੇ ਹੈਗੇ, ਤੁਸੀਂ ਕਹਿੰਦੇ ਉਹਨਾਂ ਕੋਲ ਪੈਸੇ ਹੈ ਨਹੀਂ, ਪੈਸੇ ਹੈ ਨਹੀਂ।
ਹੂੰ।
ਤੇ ਫੇਰ ਮੇਰੇ ਤੋਰਿਆਂ ਤੇ ਨਹੀਂ ਤੋਰ ਪਿਆ ਕਰਨੇ?
ਉਹ ਤੇ ਕਦੀ ਕਦਾਈ ਪਾਇਆ ਕਰਨਾ ਵਾ, ਜਦੋਂ ਇੱਥੇ ਆਇਆ ਕਰਨਾ ਉਦੋਂ ਪਾਇਆ ਕਰਨਾ ਵਾ।
ਚੱਲ ਠੀਕ ਆ ਫਿਰ।
ਉਹਦੇ ਦਿਨੇ ਦਿਨੇ ਆਇਆ, ਤੂੰ ਕਿਹੜਾ ਰਾਤ ਆਇਆ ਕਰਨਾ ਵਾ?
ਨਹੀਂ ਆ ਤਾਂ ਨਾ, ਮੈਂ ਤਾਂ ਬੜੇ ਬੜੇ ਦਿਨ ਦਾ ਤੇ ਜਾਇਆ ਕਰਨਾ ਇੱਥੇ।
ਚੱਲ ਰਹਿ ਲਿਆ ਕਰੀ, ਕੋਈ ਗੱਲ ਨਹੀਂ, ਤੁਹਾਡਾ ਘਰ ਵਾ।
ਆਹੋ, ਤੇ ਇਹਦੇ ਪੌਣੇ ਨੂੰ ਅਸੀਂ ਇੱਥੇ ਹੀ ਰੱਖ ਲੈਣਾ ਵਾ।
ਆ ਚੱਲ ਵਧੀਆ।
ਹਾਂ।
ਮੈਂ ਵਿਆਹ ਕਰਾਉਣਾ ਨਹੀਂ, ਮੈਂ ਇੱਧਰ ਰਹਿਣਾ।
ਨਹੀਂ ਨਹੀਂ, ਇੱਦਾਂ ਕਰਾਂਗੇ, ਇੱਦਾਂ ਕਰਾਂਗੇ, ਇਹਦੇ ਪ੍ਰਾਹੁਣੇ ਨੂੰ ਘਲਾ ਦਾਂਗੇ, ਤੇਰੇ ਪ੍ਰਾਹੁਣੇ ਨੂੰ ਰੱਖ ਲਾਂਗੇ ਇੱਥੇ।
ਨਹੀਂ ਕਰਾ ਲਈ ਤੇ ਲਾ ਲਈ ਤੂੰ। ਚੱਲ ਏਦਾਂ ਕਰ ਲਾਂਗੇ।
ਆਹੋ।
ਨਹੀਂ ਨਾ, ਪਰ ਮੈਂ ਤੱਤ ਕੋ ਰਹਿਣਾ ਨਾ ਆਪਣੀ ਕੋ,
ਮੈਂ ਮੰਮੀ ਨੂੰ
ਅੱਛਾ, ਸੱਸ ਕੋਲ ਰਹਿਣਾ ਵਾ।
ਆਪਣੀ ਤੱਤ ਦੀ ਮੈਂ ਬੜੀ ਤੰਦੀ ਨਹੁੰ ਬਣ।
ਮੈਂ ਮੰਮੀ ਨੂੰ ਛੱਡ ਕੇ ਨਹੀਂ ਜਾਣਾ।
ਤੂੰ ਇੱਦਾਂ ਕਰ, ਜਾ ਲੈ ਜਾ ਇਹਨੂੰ ਤੇ ਤ- ਉਦੋਂ ਟਾਈਮ ਨਾਲ ਮੁੜ ਆਇਓ।
ਹੂੰ।
ਤੇ ਨਾਲੇ ਇੱਦਾਂ ਕਰੀ, ਉਹ ਗਾੜੀ ਫਿਰ ਘਰ ਤੋਂ ਇੱਧਰ ਦੇ ਪਾਸੇ ਸਾਗ ਬੜਾ ਵਧੀਆ ਈ ਓ, ਤੋੜ ਲਿਆਇਓ ਜਾਂਦੀਆਂ ਜਾਂਦੀਆਂ।
ਹੂੰ। ਚੱਲ ਫਿਰ,
ਚਲੋ।
ਆਹੋ, ਤਾਂ ਕਿ ਇੱਦਾਂ ਕਰੀ, ਜਿਹੜੀ ਐ ਰੋਗਾ ਵੀ ਵੱਟ ਨਾ ਲੰਮੀ, ਉਹਦੇ ਸ਼ਲਗਮ ਵੀ ਹੈਗੇ, ਪੁੱਟ ਲਈ।
ਤੁਹਾਡੀਆਂ ਬੁੱਧੀਆਂ ਨੇ ਲਾਂਦਾ ਆਪਣਾ ਸਾਡਾ ਤਾਜ ਲੈ ਤੇ ਜਾਣ। ਹਾਂ। ਚੱਲ ਠੀਕ ਆ।
ਆਹੋ।
ਫੋਨ ਦਾ ਪਤਾ ਲੱਗਦਾ ਵਾ ਵੀ ਆਪਾਂ ਚਲਾਉਣਾ ਵਾ। ਆ ਜਿਹੜੇ ਖੁੱਲੇ ਛੱਡੇ ਦੀਵਾਰ, ਇਹਨਾਂ ਦਾ ਨਹੀਂ ਪਤਾ। ਸਾਰਾ ਕੰਮ ਮੈਂ ਹੀ ਕਰਾਂ ਤੇ ਕਰਾਂ। ਇਨ ਮੇਰੇ ਤੋਂ ਬਿਨਾਂ ਤਾਂ ਕਹਿੰਦੇ ਬੰਦ ਵੀ ਨਹੀਂ ਕਰਨੇ ਹੁੰਦੇ ਬੂਹੇ।
ਨਾ ਕੀ ਬੰਦ ਨਹੀਂ ਕਰਨੇ ਹੁੰਦੇ? ਹੈਂ, ਸੁਣਾਉਣ ਕਿਹਨੂੰ ਡਈ ਆ?
ਮੈਂ ਨਹੀਂ ਕੁਛ ਵੀ ਕਿਹਾ। ਮਨਪ੍ਰੀਤ, ਕਿੱਥੇ ਚੱਲੀਆਂ ਜੇ ਤੁਸੀਂ?
ਅਸੀਂ ਉਧਰ ਚੱਲੀਆਂ ਤਾਏ ਧਰ।
ਉਧਰ ਕੀ ਕਰਨ ਚੱਲੀਆਂ? ਇੱਧਰ ਆ ਜਾਓ, ਸਾਡੇ ਘਰ ਆ ਜਾਓ।
ਤੁਹਾਡੇ ਤਾਂ ਨਹੀਂ ਆਉਣਾ ਵੀ ਕਹਿੰਦਾ ਸਿੱਧਾ ਚੱਲ ਜਿਓ, ਫੇਰ ਤੁਸੀਂ ਲੜ ਪੈਂਦੀਆਂ ਨਾ ਤੁਹਾਡੇ ਨਾਲ।
ਕਿਹੜਾ?
ਲੈ ਆਪਾਂ ਕਦੋਂ ਲੜਦੀਆਂ ਵਾ?
ਨੀ ਭੈਣਾ, ਤੇਰਾ ਹੀ ਘਰ ਵਾਲਾ ਆਂਦਾ ਹੋਣਾ ਵਾ, ਨਾ ਜਾਇਓ ਇਹਨਾਂ ਦੇ ਘਰ।
ਆ ਵੱਡੀ ਭਾਬੀ ਲੜ।
ਹਾਂ, ਵੱਡੇ ਵੀਰ ਨੇ ਤੇ ਆ ਸੀਗਾ ਵੀ ਸਿੱਧੇ ਚੱਲ ਜਿਓ, ਕਹਿੰਦਾ ਫੇਰ ਲੜਾਤੀਆਂ ਲਿਆਂਦੀਆਂ ਵਾ।
ਮੇਰੇ ਨੇ ਨਹੀਂ ਕਿਹਾ। ਲੈ
ਅੱਛਾ।
ਵੇਖ ਲੈ ਦੀਦੀ, ਤੇਰਾ ਘਰ ਵਾਲਾ ਆਹ ਗੱਲਾਂ ਕਰਦਾ ਹੀ ਆ।
ਨੀ ਇਹਨੂੰ ਬੜਾ ਪਤਾ ਲੱਗਦਾ ਵਾ, ਤੇਰੇ ਘਰ ਵਾਲੇ ਵੱਲੋਂ ਕਹਿਣ ਡਈ ਓ।
ਤੇਰਾ ਵੀ ਨਾਲ ਹੀ ਸੀ।
ਅੱਛਾ, ਦੋਵਾਂ ਨੇ ਇਹ ਕਹੀਆਂ।
ਆਹੋ।
ਇਹਨੂੰ ਤਾਂ ਮੈਂ ਪੁੱਛਦੀ ਆ ਨਾ ਕਿੱਦਾਂ ਗੱਲਾਂ ਕਰਦਾ।
ਨਾ ਪੁੱਤੀ, ਏਦਾਂ ਲੜਾਈ ਹੋ ਜਾਂਦੀ ਫੇਰ ਉਹਨਾਂ ਜਾਣਾ।
ਤੇ ਲੜਾਈ ਤੇ ਤੂੰ ਪਾਤੀ ਆ।
ਪੁੱਛਣਾ ਵਾ
ਆਵੇ ਉਹ ਕਹਿੰਦੀ ਮੈਂ ਪੁੱਛਦੀ ਆ ਜਾ ਕੇ, ਇਹਦਾ ਮਤਲਬ ਤੂੰ ਲੜਾਈ ਪਾਤੀ ਆ।
ਹਾਏ, ਤੇ ਮੈਂ ਤਾਂ ਮੈਂ ਤਾਂ ਪਾਈ, ਮੈਂ ਪਾਈ ਤਾਂ ਲੜਾਈ, ਮੈਂ ਤਾਂ ਆਤੀ ਦੱਸਿਆ।
ਤੂੰ ਉਹ ਤੇ ਮੈਨੂੰ ਸ- ਦੀਦੀ ਸੱਚ ਦੱਸਦੀ, ਜੇ ਉਹ ਵੀ ਨਾ ਨਾ ਦੱਸੇ ਤੇ ਮੈਨੂੰ ਤਾਂ ਪਤਾ ਹੀ ਨਾ ਲੱਗੇ ਵੀ ਸਾਬੀ ਬਾਹਰ ਆ ਬਖਤੋਈਆਂ ਕਰਦਾ ਫਿਰਦਾ। ਤੇ ਤੇਰਾ ਘਰ ਵਾਲਾ ਵੀ ਕਰਦਾ ਦੀਦੀ, ਉਹਦੇ ਵੱਲ ਵੀ ਧਿਆਨ ਦੇ ਮਾਸਾ।
ਨੀ ਉਹਦੇ ਵੱਲ ਕੀ ਧਿਆਨ ਦੇਵਾਂ? ਆਹੋ ਚੱਜ ਦੀਆਂ ਹੋਣ ਤੇ ਆਪੇ ਨਾ ਧਿਆਨ ਦਈਏ। ਕਿੱਦਾਂ?
ਉਹ ਕਹਿੰਦਾ ਉਹਨਾਂ ਨੂੰ ਤੋਤਰਾ ਦੱਸਿਆ ਕਰੋ, ਥਰਦੀਆਂ ਬੜਾ ਤੁਹਾਡੇ ਤੋਂ।
ਕੀ ਟੋਕਰਾ?
ਤੋਤਨਾ ਦੱਸਿਆ ਕਰੋ।
ਤੁਸ ਨਾ ਦੱਸਿਆ ਕਰੋ ਭੈਣਾ, ਸਮਝ ਆ ਇਹਨਾਂ ਦੀ।
ਅੱਛਾ, ਕੁਛ ਨਹੀਂ ਦੱਸਣਾ।
ਹਾਂ।
ਹੂੰ, ਇਹ ਤਾਂ ਦਲ ਵੀ ਨਹੀਂ ਦੱਤਣੀ।
ਹੋਰ ਦੱਸ ਤੂੰ ਮੈਨੂੰ ਚੰਗੀ ਤਰ੍ਹਾਂ, ਮੈਨੂੰ ਚੰਗੀ ਤਰ੍ਹਾਂ ਗੁੱਸਾ ਚੜੇ।
ਆਹ ਕਿਤੇ ਨਕਲੀ ਜੇ ਲੈਣ ਤੇ ਹੀ ਉਹ ਪੰਜਾਂ ਰੁਪਈਆਂ ਵਾਲੇ।
ਅਸਲੀ ਲਿਆਂਦੇ ਆਪਾਂ।
ਪਤਾ ਲੱਗਦਾ ਵਾ?
ਹਾਂ, ਅਸਲੀ ਲਿਆ।
ਪਤਾ ਲੱਗਦਾ ਪੰਦਰਾਂ ਰੁਪਈਆਂ ਵਾਲੇ ਆ?
ਪਰ ਨਹੀਂ, ਨਿਰਾ ਹੀ ਸੋਨਾ ਹੀ ਲੱਗਣ ਡਿਆ ਵੀ ਸੋਨਾ ਪਾਇਆ ਵਾ।
ਪੰਜਾਂ। ਤਲ ਤੰਦਾ ਦਿਆ,
ਉਹ ਜਾ ਨੀ ਜਾ, ਐਨਕਾਂ ਊਨਕਾਂ ਲਵਾ ਆ, ਪੰਜਾਂ ਰੁਪਈਆਂ ਦੇ ਪਿੱਤਲ ਦੇ ਅੰਤਰੇ।
ਹਾਂ।
ਤਲ ਤੰਦਾ ਦਿਆ। ਤੇਰਾ ਘਰ ਵਾਲਾ ਕਹਿਣ ਦਿਆ ਸੀਗਾ ਕਿਤੇ ਨਹਿਰ ਤੇ ਜਾਂਦੇ ਜਾਂਦੇ ਤੋਰ ਨਾ ਪੈ ਜਾਣਾ। ਜੇ ਤੈਨੂੰ ਪਤਾ ਲੱਗਦਾ ਨਾ, ਤੋਰਾਂ ਨੂੰ ਪਤਾ ਲੱਗ ਜਾਣਾ ਨਕਲੀ ਆ। ਹੁਣ ਨੀ ਮੈਂ ਲਾਉਣੇ ਫਿਰ।
ਕੀ ਲਾਉਣੇ ਨੀ?
ਫਿਰ ਫਿਰ ਉਹ ਕਹਿੰਦਾ ਤੋਰ ਤਪੇਰਾ ਵੀ ਮਾਰਦੇ ਹੁੰਦੇ ਆ।
ਹਾਏ ਨੀ, ਆ ਤੇ ਅਸਲੀ ਪਾਏ ਇਹਨੇ।
ਨੀ ਤਦੋਂ ਅਤਲੀ ਪਾਏ ਆ ਨੀ, ਪੰਜਾਵਾਂ ਰੁਪਈਆਂ ਦੇ ਲਏ ਆ, ਪੰਜਾਵਾਂ ਦੇ ਆ ਲਿਆ।
ਹਾਏ ਨੀ, ਸ਼ਾਪ ਵੀ ਆ ਵੇ।
ਤੇ ਉਹ ਪਤਾ ਕਿੰਨਾ ਰੋਂਦੀ, ਕਹਿੰਦੀ ਲੈ ਲਓ ਲੈ ਲਓ, ਫੇਰ ਅਸੀਂ ਲੈ ਲਈਆਂ।
ਆਹੋ, ਕੌਣ ਰੋਣ ਡਈ ਸੀ?
ਉਹ ਜਿਹੜੀ ਬੁੱਧੀ ਆਈ ਸੀ ਤਲ ਤੇ ਤੁਸੀਂ ਤੇ ਦੇਤ ਵੀ ਨੀ ਥੋਲਿਆ ਵੀ ਤੋਈ ਆਵੇ ਤੇ ਦੇਤ ਹੀ ਥੋਲੇ ਬੰਦਾ।
ਸਾਡਾ ਅੰਤਰਾ ਗੇਟ ਤੇ ਖੁੱਲਾ ਰਹਿੰਦਾ, ਮੈਂ ਹੀ ਬੰਦ ਕਰਾਂ ਤੇ ਕਰਾਂ, ਉਹ ਤਾਂ ਕਿਸੇ ਨੂੰ ਦਿਖਦਾ ਹੀ ਨਹੀਂ ਵੀ ਬੰਦ ਕਰਨਾ ਵਾ।
ਜਦੋਂ ਤੋਈ ਆਉਂਦਾ ਨਾ ਤੁਹਾਡੇ ਘਰ, ਉਦੋਂ ਨੀ ਤੁਹਾਡਾ ਦੇਤ ਥੁੱਲਦਾ।
ਹੂੰ।
ਜਦੋਂ ਤੁਸੀਂ ਦਾਨੇ ਆ ਨਾ, ਉਦੋਂ ਦੇਤ ਥੁੱਲ ਜਾਂਦਾ, ਫਿਰ ਅਸੀਂ ਦਾਥੀਆਂ ਤਾਦੇ ਦੇ।
ਆਵੇ ਗੱਡੀ ਕੱਢ ਕੇ ਬਾਹਰ ਲਾਤੀ ਏ, ਬਾਅਦ ਚ ਨਹੀਂ ਗੇਟ ਬੰਦ ਹੋਇਆ।
ਨੀ ਚੁੱਪ ਕਰ ਜਾ ਨੀ, ਐਵੇਂ ਗੱਲਾਂ ਕਰੀ ਜਾਨੀ ਆ। ਤੂੰ ਕਰਤਾ ਬੰਦ, ਤੈਨੂੰ ਭਾਰ ਲੱਗ ਗਿਆ ਵਾ, ਥੱਕ ਗਈ ਆ।
ਤੇ ਖੁੱਲਾ ਤੇ ਛੱਡ ਛੱਡ ਦੇ ਨਾ।
ਖੁੱਲਾ ਛੱਡ ਛੱਡ।
ਨੀ ਤਲ ਹਨੇਰਾ ਉਹ ਤਲਾ ਅਸੀਂ ਤੇ ਉਹਨਾਂ ਦੇ ਘਰ ਦਾ ਨਾ ਤੂੰ ਮਨਖੇ
ਹਾਂ।
ਨਹੀਂ, ਆ ਜਾ ਮਨਪ੍ਰੀਤ, ਇੱਥੇ ਘੁੱਟ ਚਾਹ ਪੀ ਲਾ, ਆ ਜਾ, ਮੈਂ ਬਣਾਉਣੀ
ਨੂੰ।
ਨਹੀਂ, ਆਪਾਂ ਨੀ ਆਉਣਾ ਮੁੜ ਕੇ, ਤੁਸੀਂ ਲੜਦੀਆਂ ਰਹਿੰਦੀਆਂ ਨੇ।
ਮੈਂ। ਆ ਵੇਲ।
ਨੀ ਤੇਰੀ ਖੰਡ ਪੱਤੀ ਨੂੰ ਉੱਲੀ ਲੱਗਣ ਡਈ, ਜਾ ਲੈਣ ਜਿੱਥੇ ਜਾਂਦੀਆਂ ਵਾ।
ਹਾਏ ਹਾਏ, ਫਿਰ ਕੀ, ਆ ਜਾ ਮਨਪ੍ਰੀਤ, ਜਾ ਗਾਂ ਦੀਦੀ।
ਨਾ ਤੂੰ ਕੀ ਗੇਟ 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 ਲਾਈ ਸੀ ਹੈ ਉਹਨਾਂ ਸਾਹਮਣੇ?
ਮੈਂ ਇਹਨਾਂ ਕੋ ਗੱਲਾਂ ਪੁੱਛਣੀਆਂ ਸੀ ਹੋਰ ਵੀ ਸਾਬੀ ਭਲਾ ਕੀ ਗੱਲਾਂ ਕਰਦਾ ਵਾ ਬਾਹਰ।
ਮਾਰ ਲਾ ਵਾਜਾ, ਆਵੇ ਹੀ ਤੁਰੀਆਂ ਜਾਂਦੀਆਂ।
ਆ ਮਨਪ੍ਰੀਤ, ਇੱਧਰ ਆ, ਮੈਂ ਚਾਹ ਰੱਖੀ ਹੈ, ਬਸ ਦੁੱਧ ਹੀ ਪੈਣ ਵਾਲਾ। ਆ ਜਾਓ, ਆ ਜਾਓ, ਗੱਲ ਸੁਣੋ, ਇੱਧਰ ਆਓ।
ਪਰ ਅਸੀਂ ਤੇ ਤਾਂ ਨੀ ਨਾ ਪੀਣੀ, ਅਸੀਂ ਨੀ ਪੀਣੀ।
ਤੇ ਮੈਂ ਬਣਾਈ ਸੀ ਹੁਣ।
ਕਿਉਂ, ਤੁਸੀਂ ਦੁੱਧ ਪੀਂਦੀਆਂ ਜੇ?
ਅਸੀਂ ਚਾਹ ਬੰਦ ਕੀਤੀ ਆ।
ਬੰਦ ਤਾਤੀ।
ਕਿਉਂ, ਸਿਆਲ ਚ ਕਿਹੜਾ ਚਾਹ ਬੰਦ ਕਰਦਾ? ਜਿੱਦਾਂ ਬੰਦ ਕੀਤੀ ਹੋਵੇ ਉਹ ਵੀ ਚਾਲੂ ਕਰ ਲੈਂਦੇ। ਸਿਆਲ ਆ ਗਿਆ ਤੇ ਚਾਹ ਪੀਏ ਘੁੱਟ।
ਅਸੀਂ ਕਿਹਾ ਥੋੜਾ ਤਰਪਾ ਕਰ ਕਰ ਲਿਆ ਕਰੀਏ ਨਾ ਫਿਰ।
ਆਹੋ, ਤਰਪਾ ਕਰ ਲਿਆ ਕਰੀਏ, ਤਰਪਾ ਸਰਫਾ ਭੈਣੇ।
ਹਮ।
ਅੱਛਾ, ਸਰਫਾ, ਠੀਕ ਆ।
ਆਹੋ ਆਹੋ।
ਇੱਕ ਤੇ ਤੁਹਾਡੇ ਘਰ ਆਉਣਾ ਕੀ, ਤੁਹਾਨੂੰ ਤਾਂ ਸਮਝ ਤੇ ਲੱਗਦੀ ਨੀ।
ਆਹੋ।
ਨਹੀਂ ਨਹੀਂ ਲੱਗਦੀ, ਆਵੇ ਮੈਨੂੰ ਸਮਝਾ ਦਿੰਦੀ ਦੀਦੀ।
ਨੀ ਇਹਨੂੰ ਨੀ ਥੋੜਾ ਬਹੁਤਾ ਇਹਨੂੰ ਸਿਖਾ ਲਓ ਬੋਲਣਾ, ਕੱਲ ਨੂੰ ਇਹਨੂੰ ਵਿਆਹੁਣਾ ਨੀ ਜੇ।
ਤੇ ਚੰਗਾ ਭਲਾ ਤੇ ਬੋਲਦੀ, ਸਾਨੂੰ ਸਾਰੀ ਸਮਝ ਆਉਂਦੀ, ਤੁਹਾਨੂੰ ਨੀ ਆਉਂਦੀ।
ਨਹੀਂ, ਅਜੇ ਕੱਲ ਨੂੰ ਨਹੀਂ ਆਉਣਾ, ਅਜੇ ਥੋੜੇ ਦਿਨ ਰੁੱਤ ਤੇ ਫਿਰ।
ਆਹੋ, ਮੁੰਡਾ ਤੇ ਨੀ ਤਿਆਰ ਕਰਕੇ ਬਿਠਾ ਲਿਆ ਤੇਰੇ ਵਾਸਤੇ, ਚੱਲ ਹੀ ਨੀ ਨੀ ਵਿਆਹੁਣਾ।
ਤੇ ਤਾਂ ਮੇਰੀ ਮੇਰੀ ਤੇ ਮੰਮੀ ਨੇ ਦੇਖ ਵੀ ਲਿਆ ਵਾ ਮੇਰੇ ਲਈ। ਹਾਂ ਹਾਏ, ਮੈਂ ਤੇ ਦੱਸਣਾ ਹੀ ਨਹੀਂ, ਪਤਾ ਨਹੀਂ ਤਾਂ ਮੂੰਹ ਤੋਂ ਨਿਕਲ ਹੀ ਜਾਂਦਾ ਵਾ।
ਤੇ ਦੱਸ ਤਾਂ ਦਿੱਤਾ, ਹੋਰ ਕਿੱਦਾਂ ਦੱਸਣਾ।
ਵੇਲਾ ਸਾਡਾ ਡੈਡੀ ਵਿਚਾਰਾ ਆਖੂਗਾ ਮੇਰੀਆਂ ਧੀਆਂ ਵਾ, ਉਹਨਾਂ ਨੂੰ ਨਾ ਕੁਛ ਕਿਹਾ ਕਰੋ, ਘਰ ਸੱਦਿਆ ਕਰੋ, ਚਾਹ ਲਾਚੀਆਂ ਵਾਲੀ ਪਿਆਲਿਆ ਕਰੋ, ਤੇ ਧੀਆਂ ਵੇਖ ਲੋ।
ਨਾਲ ਆਹੋ, ਤੇ ਆਪ ਪਰਦੇ ਪਾਉਣ ਡਈ ਆ।
ਆਹੋ
ਪਰਦੇ ਕਦੋਂ ਪਾਉਂਦੀਆਂ? ਹਜੇ ਤੇ ਅਸੀਂ ਤਾਏ ਨੂੰ ਦੱਸਣਾ ਹੀ, ਧਾਰਵਾਜ ਮਾਰਨੀ ਉਹਨੂੰ, ਫੇਰ ਉਹਨੂੰ ਬਿਠਾ ਤੇ ਫਿਰ ਉਹਨੂੰ ਤਲਾਹ ਤਾਨੀ, ਫੇਰ ਤੇ ਦਾ ਤੇ।
ਹਾਂ, ਸਾਰਾ ਕੁਝ ਤੇ ਆਪ ਕੰਮ ਕਰ ਲਿਆ ਤੇ ਮੁੜ ਕੇ ਤਾਈ ਨੂੰ ਫਾਰਮੈਲਿਟੀ ਕਰਨ ਪੂਰੀ ਵਾਸਤੇ ਤੇ ਸੱਦ ਆਹੋ।
ਅਜੇ ਤੇ ਅਸੀਂ ਮੁੰਡਾ ਵੀ ਨਹੀਂ ਦੇਖਿਆ ਤੁਸੀਂ।
ਅਜੇ ਨੀ ਕੁਛ ਵੀ ਕੀਤਾ।
ਨੀ ਸਾਰਾ ਕੋ ਵੇਖ ਲਿਆ ਹੋਣਾ, ਤੁਸੀਂ ਬੜੀਆਂ ਚਲਾਕਾਂ ਜੇ।
ਆ ਗੱਲ ਤੇ ਉਹ ਉਹ ਹੀ ਉਹਦੀ ਤੇ ਧੂੰਆਂ ਤੋਂ ਉੱਥੇ ਤੇ ਚੜ ਗਿਆ ਤੇ ਦੀਵਾ ਥੱਲੇ ਨੀ- ਕਿੱਦਾਂ ਸੀ ਦੀਵਾ ਥੱਲੇ ਤੇ ਉੱਤੇ ਏਦਾਂ।
ਨੀ ਕਹਿੰਦੇ ਨੇ ਮਾਂ ਜੰਮੀ ਨਾ ਜੰਮੀ, ਪੁੱਤ ਬਨੇਰੇ ਤੇ ਅੱਗ ਬਾਲੀ ਤੇ ਧੂੰਆਂ ਨਿਕਲਦਾ ਵਾ।
ਆਹੋ ਤੇ
ਹਾਂ
ਹਾਂ,
ਆਹੋ ਤੇ ਤੁਸੀਂ ਤੇ ਉਹ ਦਲ ਦਾਤੀ ਫਿਰ,
ਉਹ ਤੈਨੂੰ ਕਹਾਵਤ ਵੀ ਨਹੀਂ ਆਉਂਦੀ ਤੇ ਨਾ ਬੋਲਿਆ ਕਰ। ਹਾਂ
ਤੇ ਤੁਸੀਂ ਤੇ ਲੜ ਲੜ ਤੇ ਭੁਲਾ ਹੀ ਦਿੰਦੀਆਂ ਤਾਰਾ ਤੋਂ।
ਹਾਂ, ਪਾ ਦਿੰਦੀਆਂ
ਹਾਂ, ਭੁਲਾ ਦਿੰਨੀ ਆ।
ਹੂੰ
ਤੈਨੂੰ।
ਤੇ ਤਾਂ ਮੈਨੂੰ ਦੱਸ ਦੀਦੀ, ਉਹ ਪੁੱਛ ਚੰਗੀ ਤਰ੍ਹਾਂ, ਦੱਸ ਨਾ ਕਿੱਦਾਂ ਵੇਖ ਵਿਖਾਇਆ ਹੋਇਆ ਤੇਰਾ, ਦੱਸ ਮੈਨੂੰ ਪਤਾ ਸਾਰੀ ਗੱਲ ਹੋ ਗਈ ਆ।
ਅਦੇ ਤੇ ਹੋਣਾ, ਅਦੇ ਤੇ ਹੋਣਾ ਵਾ, ਅਦੇ ਤੇ ਹੋਣਾ ਵਾ।
ਹਾਂ, ਤੇ ਫਿਰ ਤੂੰ ਕਿੱਦਾਂ ਕਹਿਣ ਡਈ ਪਰਸੋਂ ਵਿਆਹ?
ਤੇ ਹੋਰ ਦੇਖੀ ਕਿੰਨਾ ਤੋਣਾ ਤੋਣਾ ਮੁੰਡਾ। ਅਦੇ ਮੈਨੂੰ ਮੰਮੀ ਤੇ ਤਾਲੂ ਦੀ ਫੇਰ ਮੈਨੂੰ ਪਸੰਦ ਆਊਗਾ ਤੇ ਫੇਰ ਤੇ ਤੇ ਤਰ੍ਹਾਂ ਦੇ।
ਹਾਏ, ਇਹਨੂੰ ਪਸੰਦ ਆਊਗਾ।
ਹਾਏ ਦੀਦੀ, ਕਹਿੰਦੀ ਮੈਨੂੰ ਪਸੰਦ ਆਊਗਾ।
ਹਾਏ ਨੀ
ਨਹੀਂ, ਕੀ ਗੱਲ, ਉਹ ਇੰਨੀ ਮਾੜੀ ਆ? ਤੁਸੀਂ ਹਾਏ ਕਰਨ ਡੈ ਪਈਆਂ ਪਹਿਲਾਂ ਹੀ।
ਨਹੀਂ, ਇਦਾਂ ਇਦਾਂ ਤਾਂ ਆਂਦੀਆਂ ਵਾ ਜਿੱਦਾਂ ਇਹਨਾਂ ਨੂੰ ਕਿਤੇ ਬਿਨਾਂ ਦੇਖੇ ਲੈਣ, ਪਤਾ ਨਹੀਂ ਤਿੰਨੇ ਇਹਨਾਂ ਨੂੰ ਪਸੰਦ ਤਾਤੇ ਲੈਣ ਤਾਂ।
ਹਾਏ, ਮੈਨੂੰ ਪਸੰਦ ਆ। ਆਹੋ।
ਤੈਨੂੰ।
ਕੋਈ ਨੀ, ਹੱਸ ਲੋ ਹੱਸ ਲੋ, ਇੱਕ ਦਿਨ ਖਲੋ ਖਲੋ ਕੇ ਵੇਖੋਗੀ ਆਏ ਨੀ ਉਹਦਾ
ਹਾਏ
ਮੈਨੂੰ
ਸਮਾਨ ਕਿੰਨਾ
ਹਾਏ,
ਨਹੀਂ, ਆਪਾਂ ਬਹਿ ਬਹਿ ਕੇ ਵੇਖ ਲਾਂਗੇ ਤੁਹਾਡੇ ਰਿਸ਼ਤੇ ਹੋਣ
ਪ੍ਰਾਹੁਣਾ ਕਿੰਨਾ ਸੋਹਣਾ।
ਆਹੋ ਨੀ ਤੱਤ ਪਤੌਲੀ ਨੂੰ ਹੀ।
ਤੇ ਸਹੀ ਹੈ ਨਾ ਦੀਦੀ?
ਹੋਣਗੇ, ਵੇਖਿਓ ਤੇ ਸਹੀ।
ਹਾਂ।
ਦੇਥੀ ਤੇ ਸਹੀ ਥਰਿਆ ਬੜਾ ਤਾਨਾ ਤੁਸੀਂ ਤੇ
ਹਾਂ।
ਆਹੋ।
ਮਾਮੇ ਦੀ ਲੋੜ ਸੜਨ ਦੀ।
ਮੈਂ ਵੀ ਦੇਥੀ ਹੰਨ ਮਾਰ ਮਾਰ ਤੇ ਨਾ।
ਨਹੀਂ ਨਹੀਂ, ਮੇਰੀ ਗੱਲ ਸੁਣ, ਉਹਦੇ ਸਾਹਮਣੇ ਬੋਲ ਕੇ ਵੀ ਵਿਖਾਈ ਇੱਕ ਵਾਰੀ, ਚੰਗਾ।
ਆਹੋ।
ਤੇ ਮੈਂ ਦਿਖਾਉਂਦੀ, ਮੈਂ ਮੈਂ ਤੋਈ ਨਹੀਂ ਤੋਰੀ ਤਾਨੀ, ਮੈਂ ਬੋਲ ਤੇ ਦਿਖਾਉਣਾ ਦੇ ਉਹਨਾਂ ਨੂੰ ਪਸੰਦ ਹੋਊ ਫੇਰ ਲੈ ਤੇ ਦਾਨਗੇ।
ਹੂੰ
ਤੇ ਮੇਰੀ ਮੰਮੀ ਕਹਿੰਦੀ ਹੁੰਦੀ ਜਿੱਥੇ ਤੇ ਦੋ ਦਿਲ ਲਿਖੇ ਹੁੰਦੇ ਆ ਨਾ, ਉੱਥੇ ਤਲੀ ਦਾਈਦਾ ਹੁੰਦਾ, ਬੜੀ ਤਦਰ ਤਰਦੇ ਹੁੰਦੇ ਆ।
ਹੂੰ
ਕੀ ਲਿਖਿਆ ਹੁੰਦਾ ਦੀਦੀ?
ਹੂੰ ਸੰਜੋਗ।
ਅੱਛਾ।
ਹੂੰ ਤੇ ਦੋ ਦੋ ਲੱਭ ਲਿਖ ਦਿੰਦਾ ਇਦਾਂ ਤਾਤੇ।
ਹਾਂ,
ਆਹੋ, ਤੇਰੇ ਲਿਖੇ
ਹੂੰ
ਇਹਨੂੰ ਸਾਰਾ ਪਤਾ ਇੱਥੇ।
ਨੇ ਤੱਤ ਪਤੋਲੀ ਦੇ।
ਤੇ ਹੋਰ ਕੀ
ਆਹੋ।
ਐਵੇਂ ਇਹਨਾਂ ਦੇ ਲਾਗੇ ਖਲੋ ਜੰਨੀ, ਵੇਖ ਕਿੱਦਾਂ ਹੱਸਣ ਡਈਆਂ ਏ।
ਹਾਂ, ਨਹੀਂ
ਆ ਕਿੱਦਾਂ ਮੁੱਤ ਆਉਂਦੀ ਇਹਨਾਂ ਦੇ ਤਰ੍ਹਾਂ।
ਹਾਂ।
ਮੈਂ ਮੁੱਚ ਕੇ ਤੇ ਤੇਰੇ ਕੋਲ ਆਉਣ ਡਈ ਆ।
ਹੂੰ ਆਪ। ਹੂੰ।
ਛੋਲ ਹੋਰ, ਪਜਾਮਾ ਹੋਰ, ਝੱਗਾ ਹੋਰ, ਮੁਸ਼ਕ ਤੇਰੇ ਕੋਲ ਆਉਣ ਡਈ ਤੇ ਸਾਡੇ ਕੋਲੋਂ।
ਇਹ ਪਜਾਮਾ ਪਤਾ ਨੀ ਕਿੱਥੋਂ ਲੈ ਆਈ ਆ ਇਹ ਹੁਣ।
ਆਹੋ, ਕਹਿੰਦੇ ਦੇਤਾ ਨਾ ਭੂਆ।
ਹੂੰ ਤੇਲ ਤੋਂ ਲਾਂਦਾ ਹੀ ਤੋਪ ਰਈਏ ਦਾ ਆ।
ਹੂੰ, ਉਹ ਮਾਸੀ ਮੂਸੀ ਦੀ ਨੂੰਹ ਨੇ ਦੇਤਾ ਨਾ ਕੁੜੀ ਨੇ, ਹੋਰ ਕਿਨੇ।
ਹੂੰ।
ਮੈਨੂੰ ਮੁੱਤ ਤਾਂ ਆਉਂਦੀ ਨਾ ਤੇ ਜਿੱਦਾਂ ਤਰ ਗਿਆ ਉਹ ਤੇਰਾ ਧਰ ਵਾਲਾ ਆਉਂਦਾ, ਉਹਦੇ ਤੋਂ ਤੇ ਨਹੀਂ ਆਉਂਦੀ ਤੇ।
ਹੂੰ, ਆਹੋ, ਐਡੀ ਤੋਂ ਤੈਨੂੰ ਮੁਸ਼ਕ ਆ ਗਈ ਕੇ।
ਹਾਂ, ਤੁਹਾਡੇ ਕੋਲ ਨੀ ਆਉਂਦੀ ਜਿਹੜੇ ਨਹਾਉਂਦੀਆਂ ਨੀ।
ਹੂੰ।
ਉਹ ਗੱਲੀ ਜੁੱਟੀਆਂ ਜੇ ਇੱਥੇ ਪਤੀਲਾ ਸੜ ਗਿਆ ਚਾਲ ਚੁੱਲ੍ਹੇ ਤੇ।
ਹਾਏ ਦੀਦੀ, ਮੇਰੀ ਚਾਹ ਸੜ।
ਹਾਏ,
ਹੁਣ
ਲੈ
ਮੈਂ ਨਾ ਇਹਨੂੰ ਤਿੰਨੀ ਵਾਰੀ ਕਿਹਾ ਮੈਨੂੰ ਮੈਨੂੰ ਮੁੱਤ ਤੋਂ ਆਉਂਦੀ, ਇਹ ਦਿੰਦੀ ਆ ਤੇਰੇ ਤੋਂ ਮੁੱਤ ਤੋਂ ਆਉਂਦੀ। ਅੰਦਰ ਜਾ ਕੇ ਨਾ ਜੰਬਰ ਡੰਬਰ ਤਰਿਓ ਉਹਨਾਂ ਦੀ।
ਲੱਲੋ
ਨਹੀਂ ਨਹੀਂ, ਸਾਰਾ ਕਸੂਰ ਤੁਹਾਡਾ, ਤੁਸੀਂ ਖਲੋ ਗਈ ਇੱਥੇ ਮੂਰਤੀ ਹੋ ਤਾਂ ਹੀ ਸਾਡੀ ਚਾਹ ਸੜੀ ਆ।
ਤੇ ਤੁਸੀਂ ਖਿਲਾਰਿਆ ਸੀ ਸਾਨੂੰ, ਅਸੀਂ ਨਹੀਂ ਖਿਲਾਤੇ।
ਹਾਂ, ਆਹੋ, ਜਾਓ ਜਾਓ,
ਉਦੋਂ ਤੇ ਬਾਂਦਾਂ ਦੇ ਇੰਨੀਆਂ
ਗੱਲਾਂ ਕਰਦੀਆਂ
ਜਿੱਦਣ ਮੁੰਡਾ
ਹੀ
ਬਹੁਤੀਆਂ।
ਪਸੰਦ ਕਰਨਾ ਹੋਊਗਾ ਨਾ, ਮੈਨੂੰ ਵੀ ਦੱਸ ਦੇ, ਚੰਗਾ।
ਹਾਏ,
ਅਸੀਂ ਤੇ
ਤੈਨੂੰ ਤੇ ਤਦੀ ਵੀ
ਹਾਂ
ਖੜਕਦੇ ਹੀ ਰਹਿੰਦੇ, ਖੜਕਦੇ ਹੀ।
ਤੁਹਾਨੂੰ ਸੱਦਣਾ ਹੀ ਨਹੀਂ ਹੈ।
ਆ ਜਾ ਭਾਬੀ ਅੰਦਰ ਹੁਣ।
ਹਾਂ, ਜਾ ਜਾ, ਜਿੱਥੇ ਚੱਲੀਆਂ ਜੇ, ਜਾਓ ਜਾਓ।
ਤੈਨੂੰ ਤੇ ਮੈਂ ਤਦੀ ਵੀ ਨਾ ਦੱਸੂ। ਹੂੰ
ਆਹੋ, ਨਾ ਦੱਸੀ।
ਸਾਰੇ ਕੰਮ ਕਰਕੇ ਫੇਰ ਹੀ ਇਹਨਾਂ ਨੂੰ ਪਤਾ ਲੱਗੂਗਾ।
ਆਹੋ ਆਹੋ, ਤੈਨੂੰ ਤਾਂ ਪੂਰਾ ਪਸੰਦ ਕਰ ਲੈਣਾ ਕਿ ਬੋਲ ਕੇ ਖਾਈ, ਬੋਲ ਕੇ।
ਤੇਰੇ ਵੱਲ ਵੇਖ ਤੇ ਤੇ ਦੌੜ ਹੀ ਦਾਣਾ
ਬੋਲ ਕੇ ਵੀ ਖਾਵਾਂਗੇ।
ਦਿਖਾਉਂਦੀ।